ਹਾਂਜੀ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਰਿਆਂ ਦਾ shonkghodiyanda ਫੇਸਬੁੱਕ ਪੇਜ ਤੇ YouTube channel Pendu Zimidar ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਮੈਂ ਤੁਹਾਨੂੰ ਉਸ ਨੁਕਰੇ ਘੋੜੇ ਦਾ ਵਛੇਰਾ ਦਿਖਾਉਣ ਲੱਗਿਆ ਜਿਹੜੇ ਘੋੜੇ ਤੋਂ ਆਪਣੇ ਚੈਨਲ ਦੀ ਸ਼ੁਰੂਆਤ ਹੋਈ ਸੀ। ਸਭ ਤੋਂ ਪਹਿਲੀ ਵੀਡੀਓ ਜਿਹੜੀ ਆਪਾਂ ਆਪਣੇ ਚੈਨਲ ਤੇ ਪਾਈ ਸੀਗੀ ਸਤੰਬਰ ਦੋ ਹਜ਼ਾਰ ਵੀਹ ਦੇ ਵਿੱਚ, ਉਹ ਸੀ ਦੋਸਤੋ ਨੁਕਰਾ ਘੋੜਾ victor, ਤੇ ਉਸੇ ਘੋੜੇ ਦਾ ਬੱਚਾ ਦਿਖਾਉਣਾ ਤੇ ਕੁਛ ਕੁ ਆਪਾਂ ਗੱਲਾਂ ਬਾਤਾਂ ਕਰਨੀਆਂ ਨੇ victor ਬਾਰੇ। ਜਿਹੜੇ ਨੇ victor ਘੋੜਾ ਨਹੀਂ ਦੇਖਿਆ, ਆ ਫੋਟੋਆਂ ਸ਼ੇਅਰ ਕਰਤੀਆਂ ਆਪਾਂ ਤੁਹਾਡੇ ਨਾਲ, ਦਰਸ਼ਨ ਪਾ ਲਓ। ਤੇ ਬਹੁਤ ਵਿਸ਼ਾਲ ਘੋੜਾ ਸੀ ਦੋਸਤੋ ਇਹ, ਧਾਲੀਵਾਲ ਸਟੱਡ ਫਾਰਮ ਬਿਲਾਸਪੁਰ ਵਾਲਿਆਂ ਦੇ ਕੋਲੇ ਸੀ। ਮੇਰੇ ਬੜੇ ਅਜੀਜ਼ ਮਿੱਤਰ ਨੇ ਉਹ ਬਾਈ ਸੁਖਜੀਤ ਹੋਣੀ। ਸਭ ਤੋਂ ਪਹਿਲੀ ਮੁਲਾਕਾਤ ਜਿਹੜੀ ਮੇਰੀ ਸ਼ੁਰੂਆਤੀ ਦੌਰ ਦੇ ਵਿੱਚ ਹੋਈ ਸੀ, ਜਦੋਂ ਮੈਂ ਇਹ ਕੰਮ ਸ਼ੁਰੂ ਕੀਤਾ ਸੀ ਚੈਨਲ ਦਾ, ਤਾਂ ਬਾਈ ਸੁਖਜੀਤ ਦੇ ਨਾਲ ਮੇਰੀ ਮੁਲਾਕਾਤ ਹੋਈ ਸੀ ਤੇ ਮੈਂ ਉਹਨਾਂ ਦੇ ਘੋੜੇ victor ਬਾਰੇ ਕਾਫੀ ਸੁਣਿਆ ਸੀ। ਸੋ ਅਫਸੋਸ ਦੀ ਗੱਲ ਆ ਵੀ ਘੋੜਾ ਬਹੁਤ ਥੋੜ੍ਹਾ ਟਾਈਮ ਸਾਡੇ ਕੋਲੇ ਰਿਹਾ, ਉਹ ਸਾਢੇ ਕੁ ਤਿੰਨ ਸਾਲ ਦੀ ਉਮਰ ਦੇ ਵਿੱਚ ਉਹ ਘੋੜਾ ਪੂਰਾ ਹੋ ਗਿਆ ਸੀ ਤੇ ਅਠਾਹਠ ਇੰਚ ਹਾਈਟ ਕਰ ਗਿਆ ਸੀ ਦੋਸਤੋ। ਬੜਾ ਵਿਸ਼ਾਲ ਖੁੱਲ੍ਹੀ ਬਾਡੀ ਦਾ ਬਹੁਤ ਚੰਗਾ ਘੋੜਾ ਸੀ ਦੋਸਤੋ, ਤੇ ਤੁਸੀਂ ਉਹਦੀ ਵੀਡੀਓ ਦੇਖ ਸਕਦੇ ਹੋ ਆਪਣੇ ਚੈਨਲ ਤੇ, ਤੇ ਤੁਹਾਨੂੰ ਇੱਕੋ ਇੱਕ ਹੀ ਵੀਡੀਓ ਉਹਦੀ ਦੇਖਣ ਨੂੰ ਮਿਲਣੀ ਆ। ਸਭ ਤੋਂ ਪਹਿਲੀ ਤੇ ਜਿਹੜੀ ਅਖੀਰਲੀ ਵੀਡੀਓ ਸੀ ਆਪਣੇ ਚੈਨਲ ਤੇ ਹੀ ਪਈ ਸੀ ਉਹ, ਤੇ ਮੈਂ ਆਪਦੇ ਆਪ ਨੂੰ ਖੁਸ਼ਕਿਸਮਤ ਮੰਨਦਾ ਵੀ ਯਾਰ ਮੈਂ ਉਸ ਵਿਸ਼ਾਲ ਘੋੜੇ ਤੋਂ ਆਪਦੇ ਚੈਨਲ ਦੀ ਸ਼ੁਰੂਆਤ ਕੀਤੀ ਸੀ। ਸੋ ਤੁਹਾਡੇ ਨਾਲ ਆਪਾਂ ਲਿੰਕ ਵੀ ਸਾਂਝਾ ਕਰ ਦਿਆਂਗੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਨਿਗਾਹ ਮਾਰ ਲਿਓ, ਘੋੜੇ ਦੇ ਦਰਸ਼ਨ ਪਾ ਲਿਓ। ਤੇ ਉਸ victor ਘੋੜੇ ਦੀਆਂ ਹੁਣ ਆਪਣੇ ਕੋਲੇ ਚੰਦ ਨਿਸ਼ਾਨੀਆਂ ਰਹਿ ਗਈਆਂ। ਜੇ ਆਪਾਂ ਉਹਦੇ ਖਾਨਦਾਨ ਦੀ ਗੱਲ ਕਰੀਏ victor ਦੇ ਦੀ, ਤਾਂ ਕੋਟਲਾ ਰਾਇਕੇ ਵਾਲੇ ਬਾਈ ਦੇ ਕੋਲੇ, ਗੁਰਸ਼ਰਨ ਦੇ ਕੋਲੇ ਜਿਹੜਾ ਘੋੜਾ ਹੁੰਦਾ ਸੀ, ਉਸ ਘੋੜੇ ਦਾ ਬੱਚਾ ਸੀ ਦੋਸਤੋ victor, ਤੇ ਇਹ ਉਸ ਘੋੜੇ ਦਾ ਪੋਤਾ ਆ ਗਿਆ। ਸੋ ਪਿੱਛੇ ਜੇ ਇੱਕ ਵਛੇਰਾ ਹੋਰ ਤਿਆਰ ਹੋਇਆ ਸੀਗਾ victor ਦਾ ਬਾਈ ਮਲੂਕੇ ਵਾਲੇ ਬਿੰਦਰ ਦੇ ਕੋਲੇ, ਜਿਹਦੀ ਕਾਫੀ ਦਿਨ ਪਹਿਲਾਂ, ਲਗਭਗ ਮਹੀਨਾ ਕੁ ਪਹਿਲਾਂ ਡੈਥ ਹੋ ਗਈ ਦੋਸਤੋ। ਉਹ ਵੀ ਬਹੁਤ ਚੰਗਾ ਵਛੇਰਾ ਤਿਆਰ ਹੋਇਆ ਸੀ, ਉਹ ਵੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ। ਤੇ ਜਿਹੜਾ ਇਹ ਵਛੇਰਾ ਦੋਸਤੋ, ਇਹ behbalstudfarm ਦੇ ਉੱਤੇ ਆ ਅੰਕਲ ਸਰਜੀਤ ਸਿੰਘ ਜੀ ਦੇ ਕੋਲੇ। ਬਹੁਤ ਚੰਗਾ ਵਛੇਰਾ ਤਿਆਰ ਹੋ ਰਿਹਾ, ਤੁਸੀਂ ਦੇਖ ਸਕਦੇ ਹੋ। ਮਾਂ ਵੀ ਇਹਦੀ ਤਰੇਹਠ ਇੰਚ ਹਾਈਟ ਦੀ ਆ ਤੇ ਪਿਓ ਤਾਂ ਇਹਦਾ ਚੰਗਾ ਹੈ ਹੀ ਸੀ। ਬਿਲਕੁਲ ਸਪੌਟਲੈਸ ਵਛੇਰਾ ਗਾ, ਕੱਦ ਕਾਠ, ਵੇਲ ਤੇ ਸੁਹੱਪਣ, ਮਜ਼ਬੂਤੀ ਸਾਰੇ ਪਾਸਿਆਂ ਤੋਂ ਵਛੇਰੇ ਨੂੰ ਆਪਾਂ ਪੂਰਾ ਕਹਿ ਸਕਦੇ ਹਾਂ। ਇਹਦੀ ਪੱਚੀ ਮਹੀਨੇ ਉਮਰ ਹੋਈ ਆ ਤੇ ਕੱਦ ਚੌਂਹਠ ਇੰਚ ਕਰ ਗਿਆ।
ਹਾਲੇ ਐਂ ਕਹਿ ਲਓ ਵੀ ਦੋ ਕੁ ਸਾਲਾਂ ਦਾ ਹੋਇਆ, ਦੋ ਸਾਲ ਤੇ ਇੱਕ ਮਹੀਨਾ ਇਹਦੀ ਉਮਰ ਹੋ ਗਈ। ਕੋਈ ਹਜੇ ਵੈਸੇ ਇਹਦੀ ਸਟੱਡ ਸਰਵਿਸ ਨਹੀਂ ਓਪਨ ਕਰਨੀ। ਇਹ ਤਾਂ ਮੈਂ ਪਿੱਛੇ ਜੇ ਜਿਹੜੇ ਤੁਹਾਨੂੰ ਦੋ ਘੋੜੇ ਦਿਖਾਏ ਸੀ ਨੁਕਰਾ ਤੇ ਮਾਰਵਾੜੀ ਅੰਕਲ ਦੇ ਫਾਰਮ ਦਾ, ਉਹਦੇ ਨਾਲ ਹੀ ਇਹਦੀ ਵੀਡੀਓ ਸ਼ੂਟ ਕੀਤੀ ਸੀ ਤੇ ਮੈਂ ਅੰਕਲ ਜੀ ਨੂੰ ਕਿਹਾ ਵੀ ਆਪਾਂ ਇਸ ਬਛੇਰੇ ਨੂੰ ਵੀ ਦਿਖਾਵਾਂਗੇ, ਲੋਕਾਂ ਦੇ ਰੂਬਰੂ ਕਰਾਂਗੇ। ਸੋਹਣਾ ਬਹੁਤ ਆ ਬਛੇਰਾ, ਬਹੁਤ ਵੱਡਾ, ਆਪਦੇ ਪਿਓ ਦੇ ਵਾਂਗੂ ਇਹ ਵੱਡਾ ਘੋੜਾ ਬਣੂਗਾ। ਚੌਂਹਠ ਇੰਚ ਹਾਈਟ ਦੋ ਸਾਲ ਦੀ ਉਮਰ ਦੇ ਵਿੱਚ ਕਹਿ ਦੇਣ ਦੀ ਗੱਲ ਆ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਹੁਣ ਇਹਨੇ ਪੰਜ ਸਾਲ ਦੀ ਉਮਰ ਤੇ ਜਾ ਕੇ ਕਿੰਨੀ ਹਾਈਟ ਕਰ ਜਾਣੀ ਆ। ਇਹ ਬਛੇਰਾ ਦੋਸਤੋ ਆ ਬਾਈ ਜੀ ਨਾਲ ਖੜੇ ਆ ਬਛੇਰੇ ਦੇ, ਇਹਨਾਂ ਦੇ ਘਰੇ ਬਰੀਡ ਹੋਇਆ ਸੀਗਾ। ਇਹਦੀ ਮਾਂ ਬਾਈ ਜੀ ਹੋਰਾਂ ਦੇ ਕੋਲ ਹੀ ਆ, ਪਿੰਡ ਬਲਾਸਪੁਰ ਦੇ ਨੇ ਇਹ ਰਹਿਣ ਵਾਲੇ, ਤੇ ਇਹਨਾਂ ਤੋਂ ਅੰਕਲ ਸਰਜੀਤ ਸਿੰਘ ਜੀ ਲੈ ਆਏ ਸੀ। ਸੋ ਦਰਸ਼ਨ ਪਾ ਲਓ ਤੁਸੀਂ। ਤੇ ਅੱਜ ਮੇਰਾ ਮਨ ਕਰਿਆ ਵੀ ਯਾਰ ਆਪਾਂ ਨਾਲ ਵਿਕਟਰ ਦੇ ਵੀ ਦਰਸ਼ਨ ਕਰਾ ਦਿਆਂਗੇ, ਜਿਹੜੇ ਵੀਰਾਂ ਨੇ ਘੋੜਾ ਨਹੀਂ ਦੇਖਿਆ। ਪੁਰਾਣੇ ਬਰੀਡਰ ਬੰਦੇ ਤਾਂ ਤਕਰੀਬਨ ਉਹਦੇ ਬਾਰੇ ਜਾਣਦੇ ਆ, ਤਾਂ ਕਰਕੇ ਮੈਂ ਕਿਹਾ ਨਾਲੇ ਉਹਦੀ ਆਪਾਂ ਨਿਸ਼ਾਨੀ ਦਿਖਾ ਦਿੰਨੇ ਆ ਤੇ ਨਾਲੇ ਵਿਕਟਰ ਬਾਰੇ ਗੱਲਬਾਤ ਹੋ ਜੂ, ਤੁਸੀਂ ਵਿਕਟਰ ਘੋੜਾ ਦੇਖ ਲਓਗੇ। ਸੋ ਕਮੈਂਟ ਕਰਕੇ ਦੱਸਿਓ ਬਛੇਰਾ ਕਿਵੇਂ ਲੱਗਿਆ।